ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਬਹੁਤ ਵਧੀਆ ਬਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਸ ਡਾਕਟਰ ਆਪਣੀਆਂ ਘੰਟੇ ਡੇਢ ਘੰਟੇ ਜੀ ਬੜਾ ਸੇਲ ਹੋ ਗਈਆਂ ਸੀ।
ਮਾਲ ਚੰਗਾ ਸੀ ਹਨਾ?
ਹਾਂ, ਮਾਲ ਬਾਕੀ ਡਾਕਟਰ ਸਾਫ ਸੁਥਰਾ ਹੁੰਦਾ, ਸਾਫ ਸੁਥਰਾ ਵਿਕ ਜਾਂਦਾ।
ਵੇਖ ਜਾਂਦਾ।
ਹਾਂ, ਚੰਗਾ ਪਸ਼ੂ ਵਿਕਦਾ, ਬਾਕੀ ਗਾਂਹ ਵੀ ਅਗਲਾ ਚੰਗਾ ਦੇਖ ਕੇ ਲੈਂਦਾ।
ਹੂੰ।
ਹਾਂ।
ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਆ ਜੀ, ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਹੂੰ। ਹੂੰ। ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ। ਠੀਕ ਹੈ ਬਾਈ।
ਇਹ ਬਾਕੀ ਹੁਣ ਡਾਕਟਰ ਆਪਣੀ ਦੋਨੇ ਵਹਿੜੀਆਂ ਇਹ ਲਿਆਂਦੀਆਂ ਹੋਈਆਂ।
ਠੀਕ ਹੈ।
ਜਦੋਂ ਵੀ ਲੈਣੀ ਆ ਅਗਲੇ ਨੇ ਪਹਿਲਾਂ ਆਪਦੀ ਜੱਜਮੈਂਟ ਕਰ ਲਈ, ਮੇਰੀ ਫਿੱਟ ਆ ਜਾਂ ਨਾ ਫਿੱਟ ਆ।
ਹੂੰ। ਓਕੇ।
ਸਾਈ ਪਾਉਣ ਤੋਂ ਪਹਿਲਾਂ ਆਪਦੀ ਸਮਾਰ ਕੇ ਧਿਆਨ ਨਾਲ ਦੋ ਵਾਰੀ ਵੀਡੀਓ ਦੇਖੇ, ਤਿੰਨ ਵਾਰੀ ਦੇਖੇ, ਧਿਆਨ ਨਾਲ ਦੇਖ ਲਈ।
ਠੀਕ ਹੈ ਜੀ।
ਬਾਅਦ ਚ ਆਪਾਂ ਨੂੰ ਕੀ ਹੁੰਦਾ, ਜਦੋਂ ਘਰੇ ਆ ਗਿਆ ਥਣ ਪਾਸ ਕਰਾਉਣੇ ਹੁੰਦੇ ਆ, ਉੱਤੋਂ ਆਪਣੀ ਨਿਰਖ ਪਰਖ ਲਈ, ਜੇਰ ਦੀ ਗਰੰਟੀ ਹੋਊ ਆਪਣੀ, ਤੇ ਥਣਾਂ ਦੀ ਅਗਲੇ ਨੇ ਆਪਣੀ ਪਾਸ ਕਰਕੇ ਲੈ ਜਾਣੀ ਹੈ।
ਹੂੰ। ਹੂੰ। ਸਹੀ ਹੈ ਬਾਈ।
ਬਾਕੀ ਜਦੋਂ ਆਪਣੇ ਘਰੋਂ ਵਗ ਗਈ, ਆਪਾਂ ਨੂੰ ਕੋਈ ਲਾਂਭਾ ਨਾ ਦੇਵੇ, ਨਾ ਆਪਾਂ ਲਾਂਭਾ ਲੈਣਾ। ਹੁਣ ਸਾਡੀਆਂ ਵਹਿੜਾਂ ਆਪਣੀਆਂ ਲਿਆਂਦੀਆਂ ਮੈਂ ਘਰ ਦੀ ਆਪਣੀ ਕੋਈ ਵੀ ਨਹੀਂ।
ਬਹੁਤ ਠੀਕ ਹੈ।
ਜੇ ਮੈਂ ਤੈਨੂੰ ਗੱਪ ਮਾਰਾਂ, ਮੇਰੀ ਘਰ ਦੀ ਆ ਫਲਾਨਾ, ਇੱਕ ਦਿਨ ਆਉਂਦੀ ਆ, ਦੂਜੇ ਦਿਨ ਵਗ ਜਾਂਦੀਆਂ।
ਹੂੰ। ਸਹੀ ਗੱਲ ਆ ਬਾਈ। ਹੂੰ।
ਹਾਂ, ਜਦੋਂ ਲਿਆਣੀ ਆ ਵੀ ਨਿਰਖ ਪਰਖ ਕੇ ਲੈ ਜੇ, ਬਾਅਦ ਚ ਆਪਾਂ ਨੂੰ ਲਾਂਭਾ ਨਾ ਦੇਵੇ।
ਓਕੇ ਬਾਈ। ਨਹੀਂ ਜ਼ਰੂਰੀ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ, ਰਾਤ ਸੂਈਆਂ ਦੋਨੇ ਵਹਿੜੀਂ।
ਰਾਤ।
ਹਾਂ।
ਠੀਕ ਆ। ਜੇਰ ਪੈ ਗਈ?
ਹਾਂ, ਜੇਰਾ ਬੱਠਲ 'ਚ ਪਈ ਆ, ਦਿਖਾ ਦੇ, ਦੋਨਾਂ ਦਾ ਬੱਠਲ ਭਰਿਆ ਪਿਆ।
ਠੀਕ ਆ, ਦੋਨਾਂ ਦੀ ਇਕੱਠੀਆਂ ਦੀ ਹੋਈ ਆ।
ਦੋਨਾਂ ਦੀ ਇਕੱਠੂਈ ਕਰੀ ਪਈ ਆ, ਜੇਰ ਦੀ ਆਪਣੀ ਗਰੰਟੀ ਹੋਈ ਆ, ਜਿਹੜੀ ਮਰਜ਼ੀ ਵਹਿੜ ਲੈ ਜੇ ਅਗਲਾ।
ਬਹੁਤ ਠੀਕ ਆ ਬਾਈ।
ਹਾਂ, ਇਹ ਦੋਨਾਂ ਮਗਰ ਡਾਕਟਰ ਬੱਚੇ ਆ।
ਬੱਚਾ ਕੀ ਦੇਤਾ ਇਹਨੇ? ਬੱਚੇ ਆ ਗਏ। ਠੀਕ ਆ।
ਹਾਂ, ਬੋਲਾ ਡਾਕਟਰ ਤੜਕੇ ਹੁਣ ਮੰਨ ਮਾਲਕਾਂ ਨੇ ਤਾਂ ਕਿਹਾ ਹੈਗਾ ਵੀਹ ਇੱਕੀ ਕਿਲੋ ਚੋਇਆ ਪਹਿਲਣ ਦਾ, ਤੇ ਮੰਨ ਕੇ ਚੱਲ ਤੜਕੇ ਵੀ ਹੁਣ ਪੰਜ ਛੇ ਕਿਲੋ ਸਾਢੇ ਛੇ ਕਿਲੋ ਦੁੱਧ ਕੱਢਤਾ ਹੋਊ ਬੱਚਾ ਚੰਘਾ ਕੇ, ਹਜੇ ਪ੍ਰੋਪਰ ਆਪਾਂ ਖਾਲੀ ਨਹੀਂ ਕਰੀ।
ਕਿੰਨਾ ਬੌਲਾ ਕੱਢਿਆ ਫਿਰ ਅੱਜ? ਹੂੰ। ਠੀਕ ਆ। ਹੂੰ।
ਹਾਂ, ਦੁੱਧ ਬਾਹਲਾ ਨਹੀਂ ਕਹਿ ਸਕਦੇ ਡਾਕਟਰ, ਦੁੱਧ ਪੱਚੀ ਕਿਲੋ ਬੈਠ ਚਵਾ ਦੂ ਆਰਾਮਦਾਰੀ ਨੂੰ।
ਕਿੰਨਾ? ਪੱਚੀ ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ।
ਹਾਂ, ਬਾਕੀ ਲੇਵਾ ਦਿਖਾ ਦਿਓ ਡਾਕਟਰ, ਲੇਵਾ ਕੁਆਲਿਟੀ ਜਿੰਨੇ ਕਹਦੇ ਉਨੀ ਬਹੁਤ ਚੰਗੀ ਹੈ।
ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਪੰਡ ਵਾਲਾ ਲੇਵਾ ਲੱਗਿਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਹਾਂ, ਬਾਕੀ ਡਾਕਟਰ ਤੂੰ ਹੱਥ ਨੂੰ ਦੇਖੀ, ਹੱਥ ਨੂੰ ਤਿਆਰੀ ਨੇ ਬਹੁਤ ਚੰਗੀ ਕਰ ਲੈਣੀ ਹੈ।
ਹੂੰ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ, ਹੱਥੀ ਚੋਲਾ ਮਸ਼ੀਨਾਂ ਚੋਲਾ ਇੱਕ ਬਰਾਬਰ ਆ।
ਹਾਂ, ਬਾਕੀ ਡਾਕਟਰ ਨਾਲ ਯਾਰ ਕੁਆਲਿਟੀ ਗਾਂ ਦੀ ਹੈ, ਕੁਆਲਿਟੀ ਵਾਲੀ ਗਾਂ ਵਿਕ ਜਾਂਦੀ ਹੈ।
ਹੂੰ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਵੀ ਦਿਖਾਈ ਤੁਰ ਕੇ।
ਯਾਤ ਬਰੀਡ ਫੁੱਲ ਆ ਬਈ, ਪ੍ਰਿੰਟ ਬਹੁਤ ਚੰਗਾ, ਚੰਗੀ ਆ ਬੈੜ, ਸੁਨੱਖੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਤੂਰਾ ਦੇਖੋ, ਤੂਰਾ ਇੱਕ ਨੰਬਰ ਆ ਬਾਈ, ਕਮਾਲ ਦਾ, ਨਾੜਾ ਨੂੜਾ ਫੁੱਲ ਆ ਲੇਵੇ ਤੇ ਕਿ ਨਹੀਂ ਭਰਾ?
ਹਾਂ ਡਾਕਟਰ, ਸਾਰੀ ਸਾਫ ਸੁਥਰੀ ਆ ਵੈੜ, ਹੁਣ ਰਾਤ ਹੀ ਮਨ ਸੂਈ ਆ, ਬੌਲੇ ਚ ਹੀ ਆ ਹਲੇ।
ਹੂੰ। ਸਹੀ ਗੱਲ। ਠੀਕ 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 ਠੀਕ।
ਹਾਂ, ਬਾਕੀ ਡਾਕਟਰ ਸਮੀ ਪਲੀ ਵੈੜ ਬਹੁਤ ਹੈ।
ਹੂੰ। ਲੈ ਤੋਰਾ ਇੱਕ ਨੰਬਰ। ਸਹੀ ਗੱਲ ਆ ਬਾਈ।
ਬਾਕੀ ਡਾਕਟਰ ਹੁਣ ਰਾਤ ਦੀ ਸੂਈ ਆ, ਵੈੜਾਂ ਦੋਨੇ ਹੀ ਚੰਗੀਆਂ।
ਹੂੰ। ਕੁਆਲਿਟੀ ਫੁੱਲ ਆ ਬਾਈ, ਫੁੱਲ ਕੱਦ।
ਬਾਕੀ ਡਾਕਟਰ ਇਹ ਦੱਸਣ ਲੋੜ ਨਹੀਂ, ਵੈੜਾਂ ਆਪ ਹੀ ਦੱਸਦੀਆਂ ਵੀ ਸਾਫ ਸੁਥਰੀਆਂ।
ਸਹੀ ਗੱਲ ਆ ਬਾਈ।
ਹਾਂ, ਚਵਾਈ ਡਾਕਟਰ ਇੱਕ ਨੰਬਰ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਬੱਚਾ ਲਾ ਕੇ।
ਚਵਾਈ ਚੂਈ ਕਿਵੇਂ ਆ? ਠੀਕ ਆ ਬਾਈ। ਮੁੱਲ ਫੋਨ ਤੇ ਹੋ ਜੂ
ਹਾਂ ਹਾਂ, ਦੋਨਾਂ ਆਪਾਂ ਮੁੱਲ ਫੋਨ ਤੇ ਕਰਾਂਗੇ, ਧਾਰਾਂ ਦੋਨੇ ਵੈੜਾਂ ਦੀ ਆਪਾਂ ਬੱਚੇ ਲਾ ਕੇ ਮਾਰ ਕੇ ਦਿਖਾ ਦਿਆਂਗੇ।
ਤੇ ਹੋਊਗਾ। ਠੀਕ ਆ ਬਾਈ। ਮੁੱਲ ਫੋਨ ਤੇ ਹੋਊ, ਮੁੱਲ ਹੋਊਗਾ ਬੈਡ ਦੇ ਹਿਸਾਬ ਨਾਲ ਜਾਇਜ਼।
ਡਾਕਟਰ ਜਿਹੜੇ ਅੱਗੇ ਵੀ ਆਪਣੇ ਮੁੱਲ ਬਹੁਤ ਜਾਇਜ਼ ਹੁੰਦੇ ਆ, ਆਪਣੇ ਤਾਂ ਪਹਿਲੇ ਦੂਜੇ ਫੋਨ ਤੇ ਹੀ ਵਿਕ ਜਾਂਦੀਆਂ।
ਠੀਕ ਆ ਬਾਈ।
ਆਪਾਂ ਮੁੱਲ ਨਹੀਂ ਵਾਹਲੇ ਕਰਦੇ।
ਕੋਈ ਯਾਰ।
ਹੂੰ, ਵੱਡੇ ਮੁੱਲ ਕਰਨ ਦਾ ਕੋਈ ਫਾਇਦਾ ਨਹੀਂ ਬਾਈ।
ਹਾਂ,
ਚਵਾਈ ਦੇਖੋ ਬਾਈ, ਬਾਹਲੀ ਠੰਡੀ ਆ ਗਰਮ ਵਾਲੀ, ਲੈ ਜਿਵੇਂ ਮਰਜ਼ੀ ਧਾਰਮ ਬਾਈ, ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ ਗੰਨੇ ਵਰਗੀ ਧਾਰ ਆ। ਮੈਂ ਕਹਿੰਦਾ ਚੋਣ ਦਾ ਨਿਬੜਦਾ।
ਬਾਕੀ ਡਾਕਟਰ ਨਾ ਚੋਣ ਨਹੀਂ ਮਾੜਾ ਹੋ ਬੈਠਦਾ ਯਾਰ।
ਹੂੰ, ਚੋਣ ਨਹੀਂ ਮਾੜਾ, ਸਹੀ ਗੱਲ ਆ।
ਹਾਂ, ਲੈ ਮਗਰ ਪੂਛ ਪਾਲਾ ਬਾਈ, ਦਿਖਾ ਦੇ ਸਮਾਰ ਕੇ।
ਲੈ ਚਵਾਈ ਦੇਖੋ। ਹੂੰ, ਚਵਾਈ ਬਾਹਲੀ ਚੰਗੀ ਆ ਬਾਈ, ਮੋਟੀ ਮੋਟੀ ਧਾਰ।
ਬਾਕੀ ਡਾਕਟਰ ਲੇਵੇ ਥਣ ਦੀ ਚੰਗੀ ਵਿਕਣੀ ਹੈ, ਲੇਵਾ ਥਣ ਥਣ ਚੰਗਾ ਹੋਵੇ, ਲੇਵਾ ਚੰਗਾ ਫੇਰ ਹੀ ਚਵਾਈ ਚੰਗੀ ਹੋਣੀ ਹੈ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ,
ਚੋਣ ਤਾਂ ਕਰਮ ਵਾਲੀ ਦਾ ਬਾਹਲਾ ਚੰਗਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਡਾਕਟਰ ਸਾਫ ਸੁਥਰੀ ਵਾਲੀ ਹੈ।
ਬਾਕੀ ਜਮਾ ਬੌਲੇ ਜਾ ਹਜੇ ਯਾਰ ਬੈੜ।
ਹਾਂ, ਬਾਕੀ ਡਾਕਟਰ ਤਾਜੀ ਹੈ ਯਾਰ ਬਹੁਤ, ਹੁਣ ਤੜਕੇ ਪੰਜ ਛੇ ਕਿਲੋ ਦੁੱਧ ਕੱਢਿਆ, ਜਮਾ ਖੱਟਾ ਖੱਟਾ ਬਹੁਤ ਹੀ ਆ ਡਾਕਟਰ।
ਹੂੰ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਲੈ। ਹੂੰ, ਸਹੀ ਗੱਲ ਆ ਬਾਈ,
ਹਾਂ, ਆਪਾਂ ਇਹਨਾਂ ਮੰਨੇ ਬੰਦਾ ਉਹ ਰਾਤ ਦੀ ਸੂਈ ਹੈ, ਜੇਰ ਜੂਰ ਦੀ ਆਪਣੀ ਗਰੰਟੀ ਹੋਣੀ ਹੈ, ਬਹੁਤ ਜ਼ਿਆਦਾ ਲੇਵਲ ਹੋਈ ਸਾਫ ਸੁਥਰੀ ਹੈ ਡਾਕਟਰ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ, ਲੇਵਾ ਬਾਹਲਾ ਚੰਗਾ ਕਰਮ ਵਾਲੀ ਦਾ।
ਲੈ
ਆਰਡਰ ਦੇਖੋ ਕਮਾਲ ਦਾ, ਤੇ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਨਾੜਾਂ ਨੂੜਾਂ ਲੈ ਚਾਰ ਸਪੇਰ ਤੋਂ ਓਕੇ ਆ।
ਬਾਕੀ ਡਾਕਟਰ ਨਾੜਾਂ ਨੂੜਾਂ ਬਹੁਤ ਹੈ।
ਮੁੱਲ ਜਮਾ ਜਾਇਜ਼ ਹੋਊਗਾ ਹੋਊਗਾ ਬਾਈ ਕਹਿੰਦਾ ਫੋਨ ਤੇ ਬਾਈ, ਕਿਸੇ ਪਾਸੋਂ ਵੈੜ ਨੂੰ ਕੋਈ ਘਾਟ ਨਹੀਂ, ਠੀਕ ਹੈ ਕਿ ਨਹੀਂ? ਫੁੱਲ ਕੱਦ, ਫੁੱਲ ਬਰੀਡ ਆ ਬਾਈ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ?
ਇਹ ਵੀ ਡਾਕਟਰ ਰਾਤ ਸੂਈ ਹੈ, ਇਹ ਡਾਕਟਰ ਦੂਜਾ ਸੂਆ ਹੈ।
ਕਿਹੜਾ ਸੂਆ ਬਾਈ? ਠੀਕ ਆ, ਜੇਰ ਇਹਦੀ
ਹਾਂ, ਜੇਰ ਜੂਰ ਦੀ ਇਹਦੀ ਆਪਣੀ ਗਰੰਟੀ ਹੈ, ਜੇਰ ਦੋਨਾਂ ਦੀ ਇਕੱਠੀ ਹੈ, ਜੇਰ ਦੀ ਆਪਣੀ ਆ ਗਰੰਟੀ ਹੋਊ ਡਾਕਟਰ, ਜਿਹੜਾ ਕੋਈ ਮਰਜ਼ੀ ਲੈ ਜਾਏ, ਆਪਾਂ ਬਕਾਇਦਾ ਵੀਡੀਓ ਵੀ ਦਿਖਾ ਦਿਆਂਗੇ ਇਹਨਾਂ ਦੀ।
ਬਹੁਤ ਠੀਕ ਆ ਬਾਈ। ਹੂੰ, ਠੀਕ ਆ, ਬੱਚਾ ਇਹਦੇ ਮਗਰੇ ਬੱਚਾ ਨਾ।
ਇਹਦੇ ਮਗਰ ਹੀ ਬੱਚਾ ਡਾਕਟਰ, ਨਾੜੂਆਂ ਨੂੜੂਆਂ ਦਿਖਾ ਦੀ, ਜਮਾ ਤਾਜ਼ੇ ਨਾੜੂਏ, ਆਪਾਂ ਨਹੀਂ ਕਿਹਾ ਰਾਤ ਦੀਆਂ ਸੂਈਆਂ।
ਠੀਕ ਆ ਬਾਈ। ਹੂੰ, ਨਾੜੂਆ ਨਾਲ ਆ ਬਾਈ ਚੰਗਾ।
ਹਾਂ,
ਹਾਂ, ਤੇ ਥਣ ਦੇਖੋ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਬਾਹਲੀ ਚੰਗੀ ਆ ਬਾਈ।
ਬਾਕੀ ਡਾਕਟਰ ਨਾ ਥਣ ਕੁਆਲਿਟੀ ਬਾਹਲੀ ਚੰਗੀ ਹੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਰੰਗ ਰੂਪ ਚੰਗਾ।
ਬਾਕੀ ਆ ਦੁੱਧ ਡਾਕਟਰ ਮੱਝਾਂ ਵਾਲੇ ਗਾਹੂ ਦੁੱਧ ਬੰਦਿਆਂ ਜਿਹਦੋਂ ਮਾਲਕਾਂ ਨੂੰ ਲਈ ਹੈ, ਸਤਾਰਾਂ ਅਠਾਰਾਂ ਕਿਲੋ ਪਹਿਲਾਂ ਦਾ ਚੋਇਆ ਦੱਸਿਆ।
ਠੀਕ ਆ, ਬਾਕੀ ਤੋ ਬਾਕੀ ਤੋਹਫਾ ਹੀ ਆ ਹਨਾ ਕਿ ਨਹੀਂ?
ਹਾਂ, ਬਾਕੀ ਥਣ ਦਿਖਾ ਦੇ ਡਾਕਟਰ ਇਹਦਾ। ਡਾਕਟਰ ਯਾਰ ਮੰਨ ਕੇ ਚੱਲ ਨਾ ਗਰਮੀ ਮੰਨੇ, ਬਾਕੀ ਥਣ ਥੁਣ ਬਹੁਤ ਕੁਆਲਿਟੀ ਚੰਗੀ ਹੈ, ਫੈਂਟ ਡਾਕਟਰ ਪੂਰੀ ਫੁੱਲ।
ਨਾ ਤਾਂ ਗਰਮੀ ਮੰਨੇ ਨਾ ਠੰਡ ਮੰਨੇ। ਹਾਂ, ਫੈਂਟ ਫੁੱਲ ਆਊ ਹਨਾ। ਹੂੰ, ਤੋਰਾ ਇੱਕ ਨੰਬਰ, ਥਣ ਲੇਵਾ ਕਮਾਲ, ਸੂਈ ਸਵਾਈ ਜੇਰ ਵੀ ਬਾਈ ਰੱਖੀ ਬੈਠਾ, ਕੰਪਲੀਟ ਆ ਬਾਈ।
ਬਾਕੀ ਡਾਕਟਰ ਜੇਰਾਂ ਦੀ ਹਰ ਚੀਜ਼ ਦੀ ਆਪਣੀ ਗਰੰਟੀ ਹੋਣੀ ਹੈ, ਜਿਹੜੀ ਮਰਜ਼ੀ ਲੈ ਜੇ ਕੋਈ।
ਹੂੰ, ਤੇ ਮੁੱਲ ਇਹਦਾ ਜਾਇਜ਼ ਹੀ ਹੋਊ।
ਮੁੱਲ ਡਾਕਟਰ ਜਾਇਜ਼ ਕਰਨਾ ਆਪਾਂ, ਮੁੱਲ ਨਹੀਂ ਵਾਹਲਾ ਕਰਦੇ ਆਪਾਂ।
ਠੀਕ ਆ,
ਹਾਂ, ਮੁੱਲ ਆਪਣੇ ਜਾਇਜ਼ ਹੋਣਗੇ, ਜਿਹੜੀ ਮਰਜ਼ੀ ਲੈ ਜੇ ਕੋਈ।
ਮੁੱਲ ਜਮਾ ਜਾਇਜ਼ ਹੋਣਗੇ ਹੋਣਗੇ ਬਾਈ ਫੋਨ ਤੇ।
ਹਾਂ,
ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੁੰਦੇ ਆ, ਮਾਲ ਸਾਫ ਸੁਥਰਾ।
ਮੁੱਲ ਨਹੀਂ ਡਾਕਟਰ ਆਪਾਂ ਵਾਹਲੇ ਕਰਦੇ ਹੁੰਦੇ ਯਾਰ।
ਹੂੰ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ।
ਬੱਚਾ ਲਾ ਦੇ ਫਿਰ।
ਲੈ ਬਾਈ ਜਿਵੇਂ ਮਰਜ਼ੀ ਬਹਿ ਜਾ, ਲੈ ਕੋਈ ਚੱਕਰ ਨਹੀਂ, ਹਿੱਲਣਾ ਹੈ ਹੀ ਨਹੀਂ।
ਡਾਕਟਰ ਧਾਰ ਦੇਖ ਵਾਕਈ ਬਾਹਲੀ ਚੰਗੀ ਆ, ਥਣ ਦੇ ਹਿਸਾਬ ਨਾਲ ਧਾਰ ਬਾਹਲੀ ਚੰਗੀ ਆ।
ਮੋਟੀ ਮੋਟੀ ਧਾਰ ਆ ਬਾਈ। ਹਾਂ, ਬਾਕੀ ਫੈਟ ਵੀ ਫੁੱਲ ਆਉਣੀ ਆ, ਮੱਝ ਨਾਲ ਦਾ ਦੁੱਧ ਨੂੰ ਫੁੱਲ ਬਰੀਡ ਆ ਬਈ।
ਲੈ ਫੈਟ ਵੀ ਫੋਨ ਲਾਊ ਡਾਕਟਰ ਇਹਦੀ। ਹਾਂ,
ਲੈ ਦੇਖੋ ਚਵਾਈ ਦੇਖੋ, ਮੋਟਾ ਮੋਟਾ ਥਣ, ਮੁੱਠੀ ਵਾਲਾ ਥਣ, ਚਵਾਈ ਇੱਕ ਨੰਬਰ। ਹਾਂ ਲੈ, ਹਾਂ ਸਹੀ ਗੱਲ ਆ ਬਾਈ ਨੇ ਨਿਆਣਾ ਵੀ ਨਹੀਂ ਪਾਇਆ, ਪਾਉਣਾ ਪਾਲਾ, ਨਹੀਂ ਪਾਉਣਾ ਬਾਈ ਕਹਿੰਦਾ ਨਾ ਪਾ ਤਾਂ ਵੀ ਕੋਈ ਚੱਕਰ ਨਹੀਂ।
ਨਿਆਣਾ ਡਾਕਟਰ ਪਾਵੇ ਨਾ ਪਾਵੇ ਕੋਈ ਚੱਕਰ ਨਹੀਂ ਇਹਨੂੰ। ਹਾਂ,
ਜਿਵੇਂ ਕਰਮ ਵਾਲੀ ਖੜੀ ਆ ਲੈ ਉਵੇਂ ਹੀ ਖੜੀ ਆ, ਭੋਰਾ ਨਹੀਂ ਹਿਲਦੀ ਬਾਈ। ਚਵਾਈ ਇੱਕ ਨੰਬਰ ਆ।
ਜਮੇ ਨਹੀਂ ਡਾਕਟਰ ਯਾਰ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ, ਚਵਾਈ ਇੱਕ ਨੰਬਰ, ਮੋਟੀ ਮੋਟੀ ਚਵਾਈ, ਜਾਤ ਬਰੀਡ ਫੁੱਲ ਆ। ਤੇ ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ। ਥਣ ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਗੁੱਲੇ ਵਾਲਾ ਥਣ, ਨਾੜਾ ਨੂੜਾ ਫੁੱਲ ਨੇ।
ਸੂਈ ਸਵਾਈ ਆ, ਜੇਰ ਕੰਪਲੀਟ ਆ। ਕਿੰਨਾ ਕੁ ਦੇ ਦੂ ਦੁੱਧ ਐਸਟੀਮੇਟ ਜਾਂ?
ਦੁੱਧ ਡਾਕਟਰ ਯਾਰ ਬਾਹਲਾ ਤਾਂ ਨਹੀਂ, ਜੇ ਬੰਦੇ ਦੀ ਸੇਵਾ ਹੋਈ ਦੁੱਧ ਮੰਨ ਅਠਾਰਾਂ ਉੱਨੀ ਕਿਲੋ ਚਵਾ ਦੂ ਰਾਮਦਾਰੀ ਨੇ, ਦੁੱਧ ਦੇਊ ਮੱਝ ਵਰਗਾ।
ਹੂੰ ਠੀਕ ਆ। ਹੂੰ ਦੇਊ ਮੱਝ ਵਰਗਾ ਨਾ।
ਹਾਂ, ਬਾਕੀ ਥਣ ਥੁਣ ਦਿਖਾ ਦੇ ਡਾਕਟਰ, ਦੋਨੇ ਪਾਸਿਓਂ ਥਣ ਨਾ ਬੜਾ ਚੰਗਾ ਲੱਗਿਆ।
ਹਾਂ, ਲੇਵਾ ਕਮਾਲ ਆ, ਲੈ ਕਿਸੇ ਪਾਸੋਂ ਕੋਈ ਘਾਟ ਨਹੀਂ ਬਾਈ।
ਹਾਂ।
ਓਕੇ ਬਾਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।